ਸਤਿ ਸ੍ਰੀ ਅਕਾਲ ਜੀ, ਮੈਂ ਚਮਕੌਰ ਸਿੰਘ, Desh Duniya ਫਿਰੋਜ਼ਪੁਰ ਤੋਂ। ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ ਕਿ ਫਿਰੋਜ਼ਪੁਰ ਦੇ ਵਿੱਚ ਨਿੱਤ ਰੋਜ਼ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਜਿਸ ਵਿੱਚ ਅੱਜ ਫਿਰੋਜ਼ਪੁਰ ਤੋਂ ਦੁੱਲਚੀਕੇ ਰੋਡ ਦੇ ਉੱਤੇ ਅੱਜ ਕਰਿਆਨੇ ਦੀ ਦੁਕਾਨ ਨੂੰ ਲੁੱਟਿਆ ਗਿਆ ਹੈ, ਜਿਸ ਵਿੱਚ ਕਰਿਆਨਾ ਔਰ ਨਕਦੀ ਦੱਸਦੇ ਲੈ ਕੇ ਗਏ ਹਨ। ਇਸ ਵਿੱਚ ਪ੍ਰਸ਼ਾਸਨ ਦੀਆਂ ਅਣਗਹਿਲੀਆਂ ਤੇ ਚੋਰਾਂ ਦੀਆਂ ਬੁਲੰਦੀਆਂ ਹਨ। ਇਸ ਲਈ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਆਪਾਂ ਨੂੰ ਚਾਹੀਦਾ ਹੈ ਕਿ ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਦਾ ਸਾਥ ਦਿੱਤਾ ਜਾਵੇ ਔਰ ਜੋ ਹੋ ਰਹੀਆਂ ਵੱਧ ਰਹੀਆਂ ਚੋਰੀਆਂ ਨੇ, ਇਹਨਾਂ ਚੋਰੀਆਂ ਨੂੰ ਨੱਥ ਪਾਈ ਜਾਵੇ। ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੋ ਕਿ ਸਾਹਮਣੇ ਹੈ ਪ੍ਰਦੀਪ ਕਰਿਆਨਾ ਸਟੋਰ ਹੈ। ਇਹਨਾਂ ਦੀ ਅੱਜ ਰਾਤ ਨੂੰ ਮੰਨ ਕੇ ਚਲੋ ਚੋਰੀ ਕੀਤੀ ਗਈ ਹੈ। ਅੱਜ ਇਹ ਬਾਈ ਨਾਲ ਗੱਲ ਕਰਦੇ ਹਾਂ, ਇਹਨਾਂ ਦਾ ਕਿੰਨਾ ਕੁ ਨੁਕਸਾਨ ਤੇ ਕੀ ਹੋਇਆ। ਸਤਿ ਸ਼੍ਰੀ ਅਕਾਲ ਜੀ, ਆਪਣੇ ਕਿੰਨਾ ਕੁ ਨੁਕਸਾਨ ਹੋਇਆ ਜੀ?
1.25 ਲੱਖ ਦਾ ਨੁਕਸਾਨ ਹੋ ਗਿਆ ਸਰ ਜੀ।
ਕੀ ਕੀ ਲੈ ਗਏ ਆਪਣੇ ਕੋਲੋਂ?
ਸਰ ਜੀ, ਰਾਸ਼ਨ ਜਿੰਨਾ ਅੰਦਰ ਵਿੱਚ ਖੰਡ, ਘਿਓ, ਤੇਲ, ਰਿਫਾਈਨ ਵਗੈਰਾ ਸਭ ਲੈ ਗਏ ਸਰ ਜੀ। ਕੁਛ ਨਹੀਂ ਛੱਡਿਆ, ਨਾ ਕੋਈ ਰਿਫਾਈਨ, ਨਾ ਕੋਈ ਸਾਬਣ, ਨਾ ਕੋਈ ਸਰਫ ਸਰ ਜੀ।
ਕੋਈ ਨਗਦੀ ਵੀ ਲੈ ਗਏ?
ਹਾਂ ਸਰ, 26,000 ਰੁਪਏ ਪਏ ਸੀ ਕੈਸ਼ ਉੱਤੇ, ਉਹ ਵੀ ਨਾਲ ਲੈ ਗਏ ਸਰ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਪ੍ਰਸ਼ਾਸਨ ਦੇਖੋ ਮੰਗ, ਜੋ ਸਮਾਨ ਗਿਆ ਉਹ ਵਾਪਸ ਮਿਲਵਾਏ ਬਸ, ਹੋਰ ਤਾਂ ਕੋਈ ਮੰਗ ਨਹੀਂ ਆਪਣੀ ਸਰ ਜੀ। ਜੋ ਕੈਸ਼ ਗਿਆ, ਜੋ ਸਮਾਨ ਗਿਆ, ਵਾਪਸ ਦਵਾਇਆ ਜਾਏ।
ਤੁਸੀਂ ਸੁਣ ਲਿਆ ਕਿ ਦੁਕਾਨਦਾਰ ਦੀ ਕੀ ਮੰਗ ਹੈ ਪ੍ਰਸ਼ਾਸਨ ਤੋਂ। ਤੁਹਾਡੇ ਸਾਹਮਣੇ ਚਮਕੌਰ ਸਿੰਘ, Desh Duniya ਤੋਂ, ਨਾਲ ਸੁਭਾਸ਼ ਚੋਪੜਾ ਜੀ ਕੈਮਰਾਮੈਨ।